ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ASI ਨੂੰ ਗੋਲੀ ਲੱਗੀ ਹੈ। ਜੀ ਹਾਂ, ਗੋਲੀ ਲੱਗਣ ਦੇ ਨਾਲ ASI ਜ਼ਖਮੀ ਹੋ ਜਾਂਦਾ ਹੈ। ਦੱਸਦੇ ਕਿ ਪੁਲਿਸ ਨੂੰ ਸੂਚਨਾ ਮਿਲਦੀ ਹੈ ਕਿ ਇੱਕ ਜਗ੍ਹਾ ਤੇ ਨਸ਼ਾ ਵੇਚਣ ਵਾਲਾ ਵਿਅਕਤੀ ਲੁਕਿਆ ਬੈਠਿਆ ਹੈ। ਜੀ ਹਾਂ, ਗੁਪਤ ਜਾਣਕਾਰੀ ਪੁਲਿਸ ਨੂੰ ਮਿਲਦੀ ਹੈ, ਜਿਸ ਤੋਂ ਬਾਅਦ ਪੁਲਿਸ ਪਾਰਟੀ ਉੱਥੇ ਗਈ ਤਾਂ ਉਸਨੇ ASI ਦੀ ਪਿਸਤੌਲ ਖੋਹ ਲਈ ਤੇ ASI ਨੂੰ ਗੋਲੀ ਮਾਰ ਦਿੱਤੀ। ASI ਜ਼ਖਮੀ ਹੋ ਗਿਆ। ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੀ ਘਟਨਾ ਸਾਹਮਣੇ ਆਉਂਦੀ ਹੈ। ਨਸ਼ਾ ਵੇਚਣ ਵਾਲੇ ਦੀ ਗੁਪਤ ਜਾਣਕਾਰੀ ਤੇ ਪੁਲਿਸ ਜਦ ਪਹੁੰਚਦੀ ਹੈ, ਉਸ ਤੋਂ ਬਾਅਦ ASI ਦੀ ਪਿਸਤੌਲ ਖੋਹ ਕੇ ਉਸ ਨੂੰ ਗੋਲੀ ਮਾਰੀ ਜਾਂਦੀ ਹੈ। ਇਹ ਸਾਰੀ ਜਾਣਕਾਰੀ ਉੱਥੇ ਮੌਜੂਦ ਐਸਪੀਡੀ ਨੇ ਮਨਜੀਤ ਨੇ ਸਾਂਝੀ ਕੀਤੀ ਹੈ। ਮਨਜੀਤ ਸਿੰਘ ਨੇ ਦੱਸਿਆ ਕਿ ਸਾਡੇ ਕੋਲ ਗੁਪਤ ਜਾਣਕਾਰੀ ਆਈ ਸੀ ਕਿ ਨਸ਼ੇ ਦਾ ਕਾਰੋਬਾਰ ਇੱਕ ਵਿਅਕਤੀ ਕਰਦਾ ਹੈ। ਜਦੋਂ ਉਸ ਨੂੰ ਫੜਨ ਦੇ ਲਈ ਪੁਲਿਸ ਉੱਥੇ ਗਈ ਤਾਂ ਉਸ ਵਿਅਕਤੀ ਨੂੰ ਫੜਿਆ ਤਾਂ ਉਸਨੇ ਜ਼ਬਰਨ ASI ਦਾ ਪਿਸਤੌਲ ਖੋਇਆ ਤੇ ਉਸ ਨੂੰ ਗੋਲੀ ਮਾਰ ਦਿੱਤੀ। ਮੌਕੇ ਤੋਂ ਉਹ ਫਰਾਰ ਹੋ ਗਿਆ ਹੈ। ਗੋਲੀ ਲੱਗਣ ਤੋਂ ਬਾਅਦ ASI ਜ਼ਖਮੀ ਹੋ ਗਿਆ। ਇਲਾਜ ਲਈ ਇਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਆਰੋਪੀ ਵਿਅਕਤੀ ਦੀ ਭਾਲ ਲਗਾਤਾਰ ਜਾਰੀ ਹੈ, ਉਸ ਨੂੰ ਜਲਦ ਫੜ ਲਿਆ ਜਾਵੇਗਾ।
ਸਰ, ਜੋ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਪੂਰਾ ਮਾਮਲਾ ਹੈ ਸਰ ਔਰ ਕਿੰਨੇ ਇੰਜਰਡ ਨੇ?
ਇਹ ਨਾ SHO ਅੱਜ ਸਾਡੇ ਫੁੱਲਗੜੀ ਦੇ ਨਾਲ ASI ਪਿੰਡ ਨਾਜੂ ਸ਼ਾਹ ਮਿਸ਼ਰੀ ਵਾਲੇ ਗਏ ਹੋਏ ਸੀ। ਸਾਡੇ ਕੋਲ ਉਹਨਾਂ ਕੋਲ ਇਨਫੋਰਮੇਸ਼ਨ ਆਈ ਸੀ ਵੀ ਬੰਦਾ ਜਿਹੜਾ ਨਸ਼ੇ ਦਾ ਕਾਰੋਬਾਰ ਕਰਦਾ, ਪਵਿੱਤਰ ਸਿੰਘ ਵਗੈਰਾ ਹੈਗਾ। ਜਦੋਂ ਇਹਨਾਂ ਨੂੰ ਉੱਥੇ ਜਾ ਕੇ ਇਹਨਾਂ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਆਪਸ ਦੇ ਵਿੱਚ ਜਿਹੜਾ ਹੈਗਾ ਸੀ, ਸਾਡਾ ASI Balwant Singh ਹੈਗਾ ਸੀ, ਇਹਦਾ ਜਿਹੜਾ ਪਿਸਤਲ ਸੀ, ਉਹ ਜਦੋਂ ਉਹਨੂੰ ਫੜਿਆ ਤਾਂ ਉਹਨੇ ਆ ਫੜਦੇ ਸਾਰ ਹੀ ਉਹਦਾ ਜਿਹੜਾ ਪਿਸਟਲ ਹੈਗਾ ਸੀ, ਪਿਸਟਲ ਫੜ ਕੇ ਤੇ ਉਹਨਾਂ ਨੇ ਚਲਾ ਦਿੱਤਾ। ਉਹ ਸਾਡੇ ਮੁਲਾਜ਼ਮ ਦੇ ਜਿਹੜੇ ASI Balwant Singh ਹੈ, ਉਹਦੇ ਲੱਗਿਆ। ਉਹਨੂੰ ਅਸੀਂ ਬਾਗੀ ਹਸਪਤਾਲ ਜਿਹੜਾ ਦਾਖਲ ਕਰਵਾਇਆ ਤੇ ਬਿਲਕੁਲ ਠੀਕ ਹੈ ਤੇ ਜਲਦੀ ਅਸੀਂ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਆਰੋਪੀ ਫੜਿਆ ਗਿਆ ਜੀ ਕਿ ਨਹੀਂ?
ਮੈਂ ਆਰੋਪੀ ਭੇਜਿਆ ਹੋਇਆ, ਫੜੇ ਨੇ ਔਰ ਭੱਜ ਗਿਆ।
ਕਿੰਨੇ ਮੁਕੱਦਮੇ ਸਰ ਉਹ ਦਰਜ ਨੇ?
ਉਸ ਤੇ ਪਿਛਲੇ 4-5 ਮੁਕੱਦਮੇ ਉਹਦੇ ਤੇ ਨਾਰਕੋਟਿਕ ਦੇ ਦਰਜ ਨੇ ਪਹਿਲੇ ਵੀ।
ਸਰ, ਕਿੱਥੋਂ ਰਹਿਣ ਵਾਲੇ ਸੀ?
ਨਾਜੂ ਸ਼ਾਹ ਮਿਸ਼ਰੀ ਵਾਲਾ।
NDPS ਦੇ ਪਰਚੇ ਨੇ ਸਰ?
ਹਾਂਜੀ, ਪਹਿਲੇ ਪਰਚੇ ਨੇ। ਟੂਰਿਸਟ ਬੰਦਾ, ਜਲਦੀ ਕਾਬੂ ਕਰ ਲਾਂਗੇ।
ਸਿਰਫ ਇੱਕ ASI ਦੇ ਲੱਗੀ ਜਾਂ ਹੋਰ ਵੀ?
ਹਾਂਜੀ, ਇਸੇ ਲੱਗੇ ਆਪਣਾ ਜਵਾੜੇ ਦੇ ਲੱਗੇ।
ਕਿਹੜੀ ਜਗ੍ਹਾ ਤੇ ਲੱਗੀ?
ਠੀਕ ਠੀਕ।
ਫਿਰੋਜ਼ਪੁਰ ਤੋਂ ਬੌਬੀ ਖੁਰਾਨਾ ਦੀ ਰਿਪੋਰਟ।